ਜਿਹੜੀਆਂ ਔਰਤਾਂ ਸਪਰੈਸ ਕੀਤੀਆਂ ਗਈਆਂ ਸੀ ਵੈਸਟ ਵਿੱਚ,
ਬਿਲਕੁਲ,
ਉਹਨਾਂ ਤੋਂ ਜਿਹੜਾ ਉੱਠਿਆ ਫੇਕ ਫੈਮਿਨਿਜ਼ਮ, ਉਹ ਸਾਡੀ ਇੰਡਸਟਰੀ 'ਚ ਆਇਆ। ਮੈਂ ਅੱਜ ਵੀ ਚੈਲੰਜ ਕਰਦਾ, ਭਾਵੇਂ ਸਾਡੀ ਪੰਜਾਬੀ ਐਕਟ੍ਰੈਸਸ ਨੇ ਚਾਹੇ ਉਹ ਹਿੰਦੀ ਨੇ, ਤੁਸੀਂ ਇੱਕ ਮੇਲ ਦੇ ਬਰਾਬਰ ਪਹਿਲਾਂ ਆਪਣੀ ਪੇ ਕਹੋ।
ਹੂੰ ਹੂੰ
ਤੁਸੀਂ ਡਾਇਰੈਕਟਰ ਨੂੰ ਕਹੋ ਕਿ ਜਿੰਨੇ ਪੈਸੇ ਇਹ ਲੈ ਰਿਹਾ ਓਨੇ ਪੈਸੇ ਮੈਂ ਲਵਾਂਗੀ, ਮੈਂ ਕੱਪੜੇ ਨਹੀਂ ਉਤਾਰਾਂਗੀ, ਮੈਂ ਵੀ ਐਕਸ਼ਨ ਕਰਾਂਗੀ।
ਹੂੰ
ਕਹਿ ਕੇ ਦਿਖਾਓ। ਤੁਸੀਂ ਪਹਿਲਾਂ ਆਪਣੇ ਤੇ ਹੱਕ ਲਾਓ ਨਾ ਯਾਰ। ਜਿਹੜੇ ਘਰ 'ਚ ਬੈਠੇ ਤੁਸੀਂ ਉਹਨਾਂ ਦਾ ਦਿਮਾਗ ਖਰਾਬ ਕਰਤਾ, ਉਹ ਕੱਪੜਿਓਂ ਬਾਹਰ ਹੋ ਕੇ ਤੇ ਉਹ ਅੱਜ ਉਹ ਕੁਛ ਹੋ ਰਿਹਾ ਇੰਸਟਾ ਦੇ ਉੱਤੇ।
ਹੂੰ।
ਕੀ ਹੋ ਰਿਹਾ ਹੈ?
ਸੋ ਤੁਸੀਂ ਇਹ ਮੰਨਦੇ ਹੋ ਕਿ ਇਹ ਇੰਡਸਟਰੀ ਦਾ ਜਾਂ ਐਂਟਰਟੇਨਮੈਂਟ ਦਾ ਪ੍ਰਭਾਵ ਆ ਜੋ ਅੱਜ ਬੀਬੀਆਂ ਦੇ ਉੱਤੇ ਹੈਗਾ?
ਬਿਲਕੁਲ ਹੁੰਦਾ। ਜੇ ਅਸੀਂ ਘਰ 'ਚ ਪਾਠ ਲਾਉਂਦੇ ਹਾਂ, ਕੀ ਕਹਿੰਦੇ ਨਾ, ਪਾਠ ਲਾ ਲਾ, ਕੀਰਤਨ ਲਾ ਲਾ, ਜੇ ਉਹ ਪੋਜ਼ਿਟਿਵਿਟੀ 'ਤੇ ਪ੍ਰਭਾਵ ਪੈਂਦਾ ਤੇ ਨੈਗੇਟਿਵਿਟੀ 'ਤੇ ਨਹੀਂ ਪਏਗਾ।
ਅੱਛਾ।
ਕਿਉਂਕਿ ਜਿਹੜਾ ਸਾਡਾ ਸਮਾਜ ਇੱਥੇ ਹੈ, ਸਭ ਕੁਝ ਇਹਦੇ ਉੱਤੇ ਹੈ, ਕੁਛ ਨਹੀਂ ਹੈਗਾ।
ਹੂੰ ਹੂੰ
ਈਵਨ ਦੋ ਜਿਹੜਾ ਟਾਈਮ ਹੈ ਨਾ, ਇਹ ਪਰਸੈਪਸ਼ਨ ਹੈ, ਟਾਈਮ ਐਗਜ਼ਿਸਟ ਹੀ ਨਹੀਂ ਕਰਦਾ।
ਹੂੰ
ਜਿਹੜਾ ਤੇ ਆ ਰਿਹਾ ਹੈ
ਹੂੰ
ਉਹਦਾ ਟਾਈਮ ਨਿਕਲ ਰਿਹਾ ਕਰਕੇ ਵੀ ਮੈਂ ਪਹੁੰਚ, ਟ੍ਰੈਫਿਕ ਲੱਗਾ ਯਾਰ ਮੈਨੂੰ, ਪਰ ਜਿਹੜਾ ਵੇਟ ਕਰ ਰਿਹਾ ਉਹਦਾ ਟਾਈਮ ਨਹੀਂ ਪਾਸ ਹੋ ਰਿਹਾ ਹੈ ਨਾ, ਉਹਦਾ ਟਾਈਮ ਵੱਡਾ ਨਹੀਂ ਹੋ ਗਿਆ।
ਹੂੰ ਹੂੰ ਬਿਲਕੁਲ।
ਪਰਸੈਪਸ਼ਨ ਹੈ। ਹੁਣ ਗਾਲਿਬ ਦਾ ਸ਼ੇਰ ਹੈ ਕਿ ਕਾਵੇ ਕਾਵੇ ਸਖਤ ਜਾਨੇ ਹਾਏ ਤਨਹਾਈ ਨਾ ਪੂਛ, ਸੁਬਹ ਕਰਨਾ ਸ਼ਾਮ ਕਾ ਲਾਣਾ ਹੈ ਜੂਏ ਸ਼ੀਰ ਕਾ।
ਹੂੰ
ਉਹ ਕਹਿੰਦਾ ਸਵੇਰ ਤੋਂ ਸ਼ਾਮ ਕਰਨੀ ਮੇਰੇ ਵਾਸਤੇ ਇੱਦਾਂ ਤੇਰੇ ਬਗੈਰ ਜਿਵੇਂ ਦੁੱਧ ਦਾ ਦਰਿਆ ਕੱਢਣਾ ਹੋਵੇ, ਮਤਲਬ ਕਿੰਨਾ ਔਖਾ ਹੈ।
ਹੂੰ ਹੂੰ
ਜੇ ਇਹ ਸਭ ਕੁਝ ਪਰਸੈਪਸ਼ਨ ਹੈ ਤੇ ਰਿਐਲਿਟੀ ਤੇ ਫਿਰ ਕੁਝ ਨਹੀਂ ਨਾ, ਦਿਮਾਗ ਹੀ ਸਾਡਾ। ਉਹ ਜਦ ਫਿਲਮਾਂ ਦੇਖਦੇ ਹਾਂ ਅਸੀਂ ਕਾਪੀ ਨਹੀਂ ਕਰਦੇ, ਫੈਸ਼ਨ ਕਾਪੀ ਨਹੀਂ ਕਰਦੇ।
ਹੂੰ। ਬਿਲਕੁਲ, ਲੋਕ ਕਰਦੇ ਆ।
ਉਹ ਸੰਜੇ ਦੱਤ ਆਇਆ ਸੀ ਉਹ ਸਾਜਨ ਮੂਵੀ ਦੇ ਵਿੱਚ, ਲੰਮੇ ਵਾਲ ਹੋ ਗਏ ਸੀ ਸਾਰਿਆਂ ਦੇ, ਬੈਗੀ ਪੈਂਟ ਆ ਗਈਆਂ ਸੀ, ਅਸੀਂ ਖੁਦ ਪਾਈਆਂ 7 ਪਲੇਟਾਂ ਵਾਲੀਆਂ ਪੈਂਟਾਂ ਸੰਜੇ ਦੱਤ ਵਾਲੀਆਂ, ਹੈ ਨਾ।
ਹੂੰ ਹੂੰ ਹੂੰ
ਜੇ ਉਹ ਚੀਜ਼ਾਂ ਜਿਹੜੀਆਂ ਅਸਰ ਕਰਦੀਆਂ ਨੇ ਤੇ ਜੋ ਕੁਝ ਘਰਾਂ 'ਚ ਡਰਾਮੇ ਚੱਲਦੇ ਨਹੀਂ ਅਸਰ ਕਰਦੇ ਹੋਣਗੇ। ਸਾਡੇ ਘਰ 'ਚ ਹਿੰਦੀ ਚੈਨਲ ਨਹੀਂ ਚੱਲਦੇ, ਪਿਓਰ ਇੰਗਲਿਸ਼ ਜਾਂ ਸਾਊਥ ਇੰਡੀਅਨ।
ਹੂੰ ਹੂੰ।
ਆਹ ਡਰਾਮੇ ਸ਼ਾਮੇ ਚੈਨਲ ਲਵਾਏ ਨਹੀਂ ਕਦੇ ਕਦੇ ਨੈੱਟ ਅਸੀਂ ਵੀ ਆਹ ਮੇਰੇ ਘਰ 'ਚ ਨਹੀਂ ਚਾਹੀਦੀ।
ਅੱਛਾ। ਹੂੰ
ਉਹ ਦਿਮਾਗ ਸੈੱਟ ਹੋ ਜਾਂਦਾ ਉਹਦੇ ਨਾਲ, ਕਰਦੇ ਕਰਦੇ ਤੁਹਾਡਾ ਬ੍ਰੇਨ ਬਣਨ ਲੱਗ ਪੈਂਦਾ।
ਹੂੰ ਹੂੰ।
ਉਹ ਜੇ ਕੋਈ ਹਲਕੀ ਵੀ ਗੱਲ ਹੋਈ, ਉਹਨੇ ਕਹਿਣਾ ਉਹਨੇ ਸਾਜ਼ਿਸ਼ ਕੀਤੀ ਹੋਣੀ ਹੈ। ਮੈਨੂੰ ਫੋਨ ਆਇਆ, ਬਾਬਾ ਜੀ ਮੇਰੀ ਨਾ ਜਠਾਣੀ ਮੇਰੇ ਤੇ ਨਾ ਤੰਤਰ ਕਰਦੀ ਹੈ। ਤੇ ਮੈਂ ਕਿਹਾ ਮੈਨੂੰ ਉਹਦਾ ਵੀ ਫੋਨ ਆਇਆ ਸੀ, ਉਹ ਕਹਿੰਦੀ ਮੇਰੀ ਦਰਾਣੀ ਮੇਰੇ 'ਤੇ ਤੰਤਰ ਕਰਦੀ ਹੈ।
ਅੱਛਾ। ਹੂੰ।
ਦੱਸੋ ਹੈ ਨਾ, ਉਹ ਹੋਵੇ ਭਾਵੇਂ ਕੁਛ, ਐਵੇਂ ਸਿਰ ਦੁਖਾਈ ਮੇਰੀ ਜਠਾਣੀ ਨੇ ਕੁਛ ਕਰਤਾ ਹੋਣਾ ਹੈ ਨਾ, ਉਹਨੇ ਕਿਸੇ ਨੇ ਕੁਛ ਨਹੀਂ ਕੀਤਾ ਹੋਇਆ ਯਾਰ।
ਹਾਂ। ਹੂੰ।
ਉਹ ਡਰਾਮੇ ਦੇਖ ਕੇ ਤੁਹਾਡਾ ਦਿਮਾਗ ਸੈੱਟ ਹੋ ਗਿਆ ਉਸ ਲੈਵਲ 'ਤੇ।